Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਪੰਜਵਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੁਝ ਗੁਰਸਿੱਖਾਂ ਨੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਆ ਕਰਕੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਪਰਮੇਸ਼ਰ ਅਤੇ ਉਸ ਦਾ ਦਰਬਾਰ ਕੈਸਾ ਹੈ? ਤਦੋਂ ਸਤਿਗੁਰੂ ਜੀ ਨੇ ਵਡਹੰਸ ਰਾਗ ਅੰਦਰ ਪਹਿਲੇ ਘਰ ਸੁਰਤਾਲ ਵਿੱਚ ਇਹ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ। ਸਤਿਗੁਰੂ ਜੀ ਮੰਗਲ ਕਰਦੇ ਹਨ, ਇੱਕ ਜੋ ਅਦਵੈਤ ਸਰੂਪ ਪਰਮੇਸ਼ਰ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਤਿਗੁਰੂ ਗੁਰਸਿੱਖਾਂ ਦੇ ਪ੍ਰਸ਼ਨ ਦਾ ਉੱਤਰ ਦੇ ਰਹੇ ਹਨ। ਅਤ ਊਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾਵਾਰਾ। ਹੇ ਗੁਰਸਿੱਖੋ, ਉਸ ਪਰਮੇਸ਼ਰ waheguru ਜੀ ਦਾ ਦਰਬਾਰਾ ਦੁਆਰ ਸੱਚਖੰਡ ਅਤਿਅੰਤ ਹੀ ਉੱਚਾ ਹੈ। ਸਰੂਪ ਰੂਪੀ ਦਰਬਾਰ ਬੇਅੰਤ ਉੱਚਾ ਹੈ ਅਤੇ ਉਸ ਦੇ ਪਾਰਾਵਾਰ ਪਾਰ ਉਰਾਰ ਦਾ ਕੁਝ ਵੀ ਅੰਤ ਅਖੀਰ ਨਹੀਂ ਪਾਇਆ ਜਾ ਸਕਦਾ। ਕੋਟ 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 ਲੱਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਕਰੋੜਾਂ ਹੀ ਬ੍ਰਹਮੇ, ਕਰੋੜਾਂ ਹੀ ਵਿਸ਼ਨੂੰ, ਕਰੋੜਾਂ ਹੀ ਸ਼ਿਵ ਅਤੇ ਲੱਖਾਂ ਹੀ ਜੀਵ ਉਸ waheguru ਹਰੀ ਜੀ ਦੀ ਪ੍ਰਾਪਤੀ ਵਾਸਤੇ ਧਾਵੈ ਦੌੜਦੇ ਹਨ। ਕਰੋੜਾਂ ਹੀ ਪੁਰਖ ਕਰੋੜਾਂ ਸ਼ਾਸਤਰਾਂ ਦੀਆਂ ਕਰੋੜਾਂ ਕੋਟੀਆਂ ਜੁਗਤੀਆਂ ਦੇ ਕੇ ਉਸ ਅਲੱਖ ਸਰੂਪ ਨੂੰ ਲਖਣ ਵਾਸਤੇ ਦੌੜਦੇ ਹਨ, ਪਰ ਇੱਕ ਤਿਲ ਭਾਵ ਥੋੜ੍ਹੇ ਮਾਤਰ ਵੀ ਉਸ ਪਰਮੇਸ਼ਰ waheguru ਦਾ ਮਹਿਲ ਨਿੱਜ ਸਥਾਨ ਸਰੂਪ ਨਹੀਂ ਪਾ ਸਕੇ। ਸੁਹਾਵੀ ਕੌਣ ਸੁਵੇਲਾ ਜਿਤ ਪ੍ਰਭ ਮੇਲਾ ਰਹਾਉ। ਉਹ ਕੌਣ ਕਿਹੋ ਜਿਹਾ ਸੁਹਾਵੀ ਸੁਖਦਾਈ ਵੇਲਾ ਸਮਾਂ ਹੈ, ਉਸ ਵੇਲੇ ਦੀ ਕਿਹੜੀ ਘੜੀ ਸ਼ੋਭਨੀਕ ਹੈ ਜਿਸ ਵੇਲੇ ਪ੍ਰਭ ਪਰਮੇਸ਼ਰ ਨਾਲ ਮੇਲਾ ਮਿਲਾਪ ਹੁੰਦਾ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਲਾਖ ਭਗਤ ਜਾ ਕੋ ਆਰਾਧੈ, ਲਾਖ ਤਪੀਸਰ ਤਪ ਹੀ ਸਾਧੈ। ਹੇ ਗੁਰਸਿੱਖੋ, ਲੱਖਾਂ ਹੀ ਭਗਤੀ ਕਰਨ ਵਾਲੇ ਜਿਸ ਪ੍ਰਭੂ ਨੂੰ ਦਿਲ ਦੀ ਭਾਵਨਾ ਨਾਲ ਅਰਾਧਦੇ ਹਨ, ਲਾਖ ਕਹੀਏ ਲੱਖਾਂ ਹੀ ਤਪੀਸਰ ਤਪੀਆਂ ਦੇ ਈਸ਼ਰ ਤਪੱਸਿਆ ਕਰਨ ਵਾਲੇ ਉਸ ਦੇ ਮਿਲਾਪ ਲਈ ਤਪ ਹੀ ਸਾਧੈ ਸਾਧ ਦੇ ਭਾਵ ਕਰਦੇ ਆ।
ਲਾਖ ਜੋਗੀਸਰ ਕਰਤੇ ਜੋਗਾ, ਲਾਖ ਭੋਗੀਸਰ ਭੋਗਹਿ ਭੋਗਾ। ਲੱਖਾਂ ਹੀ ਜੋਗੀਸਰ ਜੋਗੀਆਂ ਦੇ ਈਸ਼ਰ, ਜੋਗੀ ਉਸ ਦੀ ਪ੍ਰਾਪਤੀ ਲਈ ਜੋਗ ਸਾਧਨਾ ਨੂੰ ਕਮਾਉਣਾ ਕਰਦੇ ਆ। ਲੱਖਾਂ ਹੀ ਭੋਗੀਸਰ ਭੋਗੀਆਂ ਦੇ ਈਸ਼ਰ ਰਾਜੇ ਅਨੇਕਾਂ ਭੋਗਾਂ ਨੂੰ ਭੋਗਦੇ ਆ। ਘਟ ਘਟ ਵਸਹਿ ਜਾਣਹਿ ਥੋਰਾ, ਹੈ ਕੋਈ ਸਾਜਣ ਪਰਦਾ ਤੋਰਾ। ਉਹ ਪਰਮੇਸ਼ਰ ਤਾਂ ਘਟ ਘਟ ਸਰੀਰਾਂ ਸਰੀਰਾਂ ਚਾਰੇ ਖਾਣੀਆਂ ਦੇ ਘਟਾਂ ਘਟਾਂ ਵਿੱਚ ਵਸਦਾ, ਪਰ ਉਸ ਨੂੰ ਜਾਣਦੇ ਥੋੜ੍ਹੇ ਹੀ ਆ। ਐਸਾ ਕੋਈ ਹੈ, ਐਸਾ ਕੋਈ ਕੋਈ ਗੁਰਮੁਖ ਸਾਜਣ ਕਹੀਏ ਸੱਜਣ ਹੈ ਜਿਸ ਨੇ ਭਰਮ ਰੂਪੀ ਪਰਦਾ ਤੋਰਾ ਤੋੜਿਆ ਹੈ। ਕਰੋ ਜਤਨ ਜੇ ਹੋਏ ਮਿਹਰਬਾਨਾ, ਤਾ ਕੋ ਦੇਈ ਜੀਉ ਕੁਰਬਾਨਾ। ਹੁਣ ਮੈਂ ਇਹ ਯਤਨ ਉਦਮ ਕਰਦਾ ਹਾਂ ਕਿ ਜੇਕਰ ਉਹ ਪਰਦਾ ਤੋੜਨ ਵਾਲਾ ਗੁਰਮੁਖ ਮੇਰੇ 'ਤੇ ਮਿਹਰਬਾਨਾ ਦਇਆਵਾਨ ਹੋ ਜਾਵੇ, ਉਸ ਗੁਰਮੁਖ ਸੱਜਣ ਨੂੰ ਮੈਂ ਆਪਣਾ ਜੀਵਨ ਹੀ ਕੁਰਬਾਨ ਵਾਰ ਦੇਣਾ ਕਰਾਂ। ਇਸ ਪ੍ਰਕਾਰ ਦੇ ਬਚਨ ਕਰਕੇ ਹੁਣ ਪ੍ਰਾਪਤੀ ਦਾ ਸਾਧਨ ਵੀ ਸਤਿਗੁਰੂ ਦੱਸਦੇ ਆ। ਫਿਰਤ ਫਿਰਤ ਸੰਤਨ ਪਹਿ ਆਇਆ, ਦੂਖ ਭਰਮ ਹਮਾਰਾ ਸਗਲ ਮਿਟਾਇਆ। ਇਸ ਪ੍ਰਕਾਰ ਜੋਗੀਆਂ ਭੋਗੀਆਂ ਦੀ ਸੰਗਤ ਵਿੱਚ ਫਿਰਦਾ ਫਿਰਦਾ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੰਗਤ ਦੇ ਪਾਸ ਆਇਆ ਹਾਂ। ਉਹਨਾਂ ਨੇ ਸਾਡਾ ਅਗਿਆਨ ਦਾ ਦੁੱਖ ਸਰੂਪ ਦਾ ਭਰਮ ਸਾਰਾ ਹੀ ਮੇਟ ਦਿੱਤਾ ਹੈ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਤਦੋਂ ਮੈਨੂੰ ਪਰਮੇਸ਼ਰ ਨੇ ਆਪਣੇ ਮਹਿਲ ਨਿਜ ਥਾਂ ਸਰੂਪ ਵਿੱਚ ਬੁਲਾ ਲਿਆ, ਜਿੱਥੇ ਮੈਂ ਅੰਮ੍ਰਿਤ ਭਾਵ ਬ੍ਰਹਮਾਨੰਦ ਨੂੰ ਭੋਗਣਾ ਕੀਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੇਰਾ ਪ੍ਰਭੂ ਪਰਮੇਸ਼ਰ ਸਾਰਿਆਂ ਤੋਂ ਉੱਚਾ ਹੈ। ਵਡਹੰਸ ਮਹੱਲਾ ਪੰਜਵਾ। ਧਨ ਸੁਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ। ਉਹ ਚਾਰ ਘੜੀ ਦਾ ਵੇਲਾ ਸਮਾਂ ਧੰਨਤਾ ਦੇ ਯੋਗ ਹੈ, ਜਿਸ ਸਮੇਂ ਵਿੱਚ ਗੁਰਾਂ ਦੇ ਦਰਸ਼ਨ ਦੀਦਾਰਿਆਂ ਨੂੰ ਕਰੀਦਾ ਹੈ। ਮੈਂ ਤਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਰਹਾਉ।
ਹੇ ਜੀਵਾਂ ਦੇ ਦਾਤੇ, ਜੀਵਨ ਮੁਕਤੀ ਦੇ ਦਾਤੇ ਦੇਣ ਵਾਲੇ ਮੇਰੇ ਪ੍ਰੀਤਮ ਪਿਆਰੇ, ਪਰਮ ਪ੍ਰੇਮ ਦੇ ਅਸਪਦ ਰੂਪ ਪਰਮੇਸ਼ਰ ਜੀ, ਹੇ ਪ੍ਰਭੂ, ਮੇਰਾ ਮਨ ਤੁਹਾਡੇ ਨਾਮ ਨੂੰ ਚਿਤੇਰੇ ਕਹੀਏ ਚੇਤੇ ਕਰਕੇ ਹੀ ਜਿਉਂਦਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਹੇ ਮਹਾਰਾਜ ਜੀ, ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲੀ ਬਾਣੀ ਹੀ ਤੁਮਾਰਾ ਕਹੀਏ ਤੁਹਾਡਾ ਸੱਚਾ ਮੰਤਰ ਹੈ। ਤੁਹਾਡਾ ਨਾਮ ਰੂਪੀ ਮੰਤਰ ਉਪਦੇਸ਼ ਤ੍ਰੈ ਕਾਲ ਅਬਾਧ ਰੂਪ ਹੈ ਤੇ ਤੇਰੀ ਸਿਫਤ ਸਲਾਹ ਰੂਪ ਬਾਣੀ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਅਮਰ ਕਰਨ ਵਾਲੀ ਹੈ। ਤੁਸੀਂ ਸੀਤਲ ਸ਼ਾਂਤ ਰੂਪ ਤੇ ਪੁਰਖ ਪੂਰਨ ਵਿਆਪਕ ਹੋ। ਤੁਹਾਡੀ ਦ੍ਰਿਸ਼ਟੀ ਸੁਜਾਣੀ ਅੰਤਰਜਾਮਤਾ ਵਾਲੀ ਹੈ, ਸੁਜਾਣੀ ਕਹੀਏ ਗਿਆਨਵਾਨ ਬਣਾ ਦੇਣ ਵਾਲੀ ਹੈ। ਸੱਚ ਹੁਕਮ ਤੁਮਾਰਾ takht ਨਿਵਾਸੀ, ਆਇ ਨ ਜਾਵੈ ਮੇਰਾ ਪ੍ਰਭ ਅਬਿਨਾਸੀ। ਹੇ ਮਹਾਰਾਜ ਜੀ, ਤੁਹਾਡਾ ਹੁਕਮ ਵੀ ਸੱਚਾ ਹੈ ਤੇ ਤੁਸੀਂ ਸਭਨਾਂ ਦੇ ਹਿਰਦਿਆਂ ਸਾਧ ਸੰਗਤ ਤੁਰੀਆ ਪਦ ਰੂਪੀ takht ਸਿੰਘਾਸਣ ਉੱਪਰ ਨਿਵਾਸ ਕਰਨ ਵਾਲੇ ਹੋ। ਹੇ ਸਮਰੱਥ ਪ੍ਰਭੂ, ਤੂੰ ਮੇਰਾ ਸਾਡਾ ਸੁਆਮੀ ਤੇ ਅਬਿਨਾਸੀ ਨਾਸ਼ ਤੋਂ ਰਹਿਤ ਹੈ ਅਤੇ ਨਾ ਹੀ ਤੂੰ ਜਨਮ ਧਾਰ ਕੇ ਆਉਂਦਾ ਹੈ, ਨਾ ਹੀ ਮਰ ਕੇ ਜਾਂਦਾ ਹੈ। ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੁਰ ਲੀਣਾ। ਹੇ ਮਹਾਰਾਜ ਜੀ, ਤੂੰ ਮਿਹਰਬਾਨ ਕਿਰਪਾ ਦੇ ਕਰਨ ਵਾਲਾ ਹੈ। ਅਸੀਂ ਤੇਰੇ ਦੀਨਾ ਗਰੀਬ ਦਾਸ ਸੇਵਕ ਹਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸਾਹਿਬ ਮਾਲਕ ਪ੍ਰਭੂ, ਤੂੰ ਸਾਰਿਆਂ ਬ੍ਰਹਮੰਡਾਂ ਵਿੱਚ ਭਰਪੁਰ ਕਹੀਏ ਵਿਆਪਕ ਹੈ ਤੇ ਸਾਰਿਆਂ ਹਿਰਦਿਆਂ ਵਿੱਚ ਲੀਣਾ ਕਹੀਏ ਮਿਲਿਆ ਹੋਇਆ। ਵਡਹੰਸ ਮਹੱਲਾ ਪੰਜਵਾ। ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਹੇ ਮਹਾਰਾਜ ਜੀ, ਤੂੰ ਬੇਅੰਤ ਅੰਤ ਤੋਂ ਰਹਿਤ ਹੈ, ਪਰ ਕੋਈ ਟਾਵਾਂ ਟਾਵਾਂ ਤੈਨੂੰ ਜਾਣਦਾ। ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਕੌਣ ਜਾਣਦਾ? ਟਾਵਾਂ ਟਾਵੇਂ ਤੋਂ ਭਾਵ ਕੌਣ ਜਾਣਦਾ ਹੈ? ਫਿਰ ਸਤਿਗੁਰੂ ਉੱਤਰ ਦਿੰਦੇ, ਜਿਹੜਾ ਕੋਈ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਉਪਦੇਸ਼ ਦੀ ਕਮਾਈ ਕਰਦਾ ਹੈ, ਉਹ ਹੀ ਉਸਦੇ ਸਰੂਪ ਨੂੰ ਪਛਾਣਦਾ। ਕੋਈ ਹੀ ਗੁਰਾਂ ਦੀ ਕਿਰਪਾ ਪ੍ਰਾਪਤ ਕਰਕੇ ਬ੍ਰਹਮ ਨੂੰ ਪਛਾਣਦਾ ਹੈ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਰਹਾਉ।
ਹੇ ਪਿਆਰੇ ਪ੍ਰਭੂ, ਮੇਰੀ ਸੇਵਕ ਦਾਸ ਦੀ ਤੁਹਾਡੇ ਅੱਗੇ ਇਹ ਅਰਦਾਸ ਬੇਨਤੀ ਹੈ ਕਿ ਹੇ ਪ੍ਰਭੂ ਪਰਮੇਸ਼ਰ, ਮੈਂ ਤੁਹਾਡੇ ਚਰਨ ਭਾਵ ਨਾਮ ਨੂੰ ਜਪ ਜਪ ਕਰਕੇ ਜਿਉਣਾ ਕਰਦਾ ਹਾਂ। ਹਿਰਦੇ ਵਿੱਚ ਤੁਹਾਡੇ ਚਰਨ ਕਮਲ ਵਸਾ ਕੇ ਨਾਮ ਸਿਮਰਨ ਦੁਆਰਾ ਆਤਮ ਜੀਵਨ ਪ੍ਰਾਪਤ ਕਰ ਲਵਾਂ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸਹਿ ਜਨਾਵਹੁ ਤਿਨਹਿ ਤੁਮ ਜਾਤੇ। ਹੇ ਮੇਰੇ ਦਾਤਾਰ ਪਰਮੇਸ਼ਰ, ਤੁਸੀਂ ਦਇਆਲ ਦਇਆ ਦੇ ਆਲ ਘਰ ਤੇ ਪੁਰਖ ਪੂਰਨ ਵਿਆਪਕ ਹੋ। ਜਿਸ ਹੈ ਭਾਵ ਜਿਸ ਨੂੰ ਤੁਸੀਂ ਆਪਣਾ ਸਰੂਪ ਜਨਾਵੋ ਜਨਾ ਦਿੰਦੇ ਹੋ, ਉਸਨੇ ਹੀ ਤੁਸਾਂ ਨੂੰ ਜਾਣਿਆ ਹੈ। ਸਦਾ ਸਦਾ ਜਾਈ ਬਲਿਹਾਰੀ, ਇਤ ਉਤ ਦੇਖੋ ਓਟ ਤੁਮਾਰੀ। ਹੇ ਸਦਾ ਸਦੀਵ ਕਾਲ ਰਹਿਣ ਵਾਲੇ ਸਰੂਪ, ਮੈਂ ਤੁਹਾਡੇ ਤੋਂ ਹਮੇਸ਼ਾ ਹੀ ਬਲਿਹਾਰ ਕੁਰਬਾਨ ਜਾਂਦਾ ਹਾਂ। ਇਸ ਲੋਕ ਤੇ ਉਸ ਲੋਕ ਪਰਲੋਕ ਵਿੱਚ ਇੱਕ ਤੁਹਾਡੀ ਹੀ ਓਟ ਟੇਕ ਵੇਖਦਾ ਹਾਂ। ਮੋਹ ਨਿਰਗੁਣ ਗੁਣ ਕਿਛੂ ਨ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਹੇ ਮਹਾਰਾਜ ਜੀ, ਮੈਂ ਸਤ ਸੰਤੋਖ ਦਇਆ ਧਰਮ ਆਦਿ ਗੁਣਾਂ ਤੋਂ ਹੀਣਾ ਹਾਂ ਤੇ ਤੇਰਾ ਗਿਆਨ ਆਦਿਕ ਗੁਣ ਵੀ ਕੁਝ ਨਹੀਂ ਜਾਣਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਤੇਰੇ ਸਾਧੂ ਸੰਤ ਜਨਾਂ ਦੇ ਦਰਸ਼ਨਾਂ ਨੂੰ ਵੇਖ ਕਰਕੇ ਮੇਰਾ ਮਨ ਭਗਤੀ ਦੇ ਮਜੀਠ ਰੰਗ ਵਿੱਚ ਰੰਗਿਆ ਗਿਆ ਹੈ। ਜਿਨ੍ਹਾਂ ਸਾਧੂਆਂ ਨੇ ਤੈਨੂੰ ਦੇਖਿਆ, ਉਹਨਾਂ ਦੇ ਦਰਸ਼ਨ ਕਰਕੇ ਮੇਰਾ ਮਨ ਤੇਰੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ ਹੈ। ਵਡਹੰਸ ਮਹੱਲਾ ਪੰਜਵਾ। ਅੰਤਰਜਾਮੀ ਸੋ ਪ੍ਰਭ ਪੂਰਾ, ਦਾਨ ਦੇ ਸਾਧੂ ਕੀ ਧੂਰਾ। ਉਹ ਪੂਰਨ ਪ੍ਰਭੂ ਪਰਮੇਸ਼ਰ ਸਭਨਾਂ ਦੇ ਅੰਦਰ ਦੀ ਜਾਣਨ ਵਾਲਾ ਹੈ। ਇਤਨਾ ਬਚਨ ਕਰਕੇ ਅੱਗੇ ਗੁਰੂ ਜੀ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਨ ਦੀ ਸਾਨੂੰ ਜੀਵਾਂ ਨੂੰ ਜਾਚ ਦੱਸਦੇ ਹਨ ਕਿ ਇਉਂ ਬੇਨਤੀਆਂ ਕਰਿਆ ਕਰੋ। ਹੇ ਮਹਾਰਾਜ, ਤੂੰ ਮੈਨੂੰ ਆਪਣੇ ਸੰਤ ਜਨਾਂ ਦੀ ਚਰਨ ਧੂੜ ਦਾਨ ਵਿੱਚ ਦੇਣਾ ਕਰ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਤੇਰੀ ਓਟ ਪੂਰਨ ਗੋਪਾਲਾ। ਰਹਾਉ। ਹੇ ਦੀਨ ਗਰੀਬਾਂ ਤੇ ਦਇਆਲਤਾ ਕਰਨ ਵਾਲੇ ਪ੍ਰਭ ਪਰਮੇਸ਼ਰ, ਤੂੰ ਸਾਡੇ ਤੇ ਵੀ ਕਿਰਪਾ ਮਿਹਰ ਕਰ। ਹੇ ਪੂਰਨ ਵਿਆਪਕ ਤੇ ਗੋਪਾਲਾ, ਪ੍ਰਿਥਵੀ ਦੇ ਜੀਵਾਂ ਦੇ ਪਾਲਕ, ਸਾਨੂੰ ਲੋਕ ਪਰਲੋਕ ਵਿੱਚ ਇੱਕ ਤੇਰੀ ਹੀ ਓਟ ਟੇਕ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ।
ਜਲ ਥਲ ਮਹੀਅਲ ਰਹਿਆ ਭਰਪੂਰੇ, ਨਿਕਟ ਵਸੈ ਨਾਹੀ ਪ੍ਰਭ ਦੂਰੇ। ਹੇ ਮਹਾਰਾਜ ਜੀ, ਤੂੰ ਸਾਰੇ ਜਲਾਂ ਥਲਾਂ ਖੁਸ਼ਕ ਥਾਵਾਂ ਵਿੱਚ, ਮਹੀਅਲ ਮਹੀ ਪ੍ਰਿਥਵੀ ਤੇ ਅਲ ਆਕਾਸ਼ ਵਿੱਚ ਭਰਪੂਰੇ ਵਿਆਪਕ ਹੋ ਰਿਹਾ ਹੈ। ਜਲ ਦੀ ਨਿਆਈ ਪ੍ਰੇਮੀਆਂ ਵਿੱਚ, ਥਲ ਦੀ ਨਿਆਈ ਪਦਾਰਥਾਂ ਦੀ ਇੱਛਾ ਵਾਲਿਆਂ ਵਿੱਚ, ਮਹੀ ਦੀ ਨਿਆਈ ਬੁੱਧੀ ਵਿੱਚ ਤੇ ਅਲ ਆਕਾਸ਼ ਦੀ ਨਿਆਈ ਸਾਰੇ ਹਿਰਦਿਆਂ ਵਿੱਚ ਤੂੰ ਵਿਆਪਕ ਹੋ ਰਿਹਾ ਹੈ। ਹੇ ਪ੍ਰਭ ਪਰਮੇਸ਼ਰ, ਤੂੰ ਸਾਰਿਆਂ ਦਾ ਆਤਮਾ ਰੂਪ ਹੋਣ ਕਰਕੇ ਸਾਰਿਆਂ ਦੇ ਨੇੜੇ ਵਸਦਾ ਹੈ ਅਤੇ ਕਿਸੇ ਤੋਂ ਵੀ ਦੂਰ ਨਹੀਂ ਹੈ। ਜਿਸਨੂੰ ਨਦਰ ਕਰੇ ਸੋ ਧਿਆਏ, ਆਠ ਪਹਿਰ ਹਰ ਕੇ ਗੁਣ ਗਾਏ। ਹੇ ਮਹਾਰਾਜ ਜੀ, ਜਿਸ ਨੂੰ ਤੂੰ ਆਪਣੀ ਕਿਰਪਾ ਦੀ ਨਦਰ ਦ੍ਰਿਸ਼ਟੀ ਕਰਦਾ ਹੈ, ਉਹ ਹੀ ਤੈਨੂੰ ਧਿਆਉਂਦਾ ਹੈ। ਹੇ ਹਰੀ, ਫਿਰ ਉਹ ਅੱਠੇ ਪਹਿਰ ਰਾਤ ਦਿਨ ਹੀ ਆਪ ਜੀ ਦੇ ਗੁਣ ਗਾਉਂਦਾ ਹੈ। ਜੀਅ ਜੰਤ ਸਗਲੇ ਪ੍ਰਤਪਾਰੇ, ਸਰਨ ਪਰਿਓ ਨਾਨਕ ਹਰ ਦੁਆਰੇ। ਛੋਟੇ ਵੱਡੇ ਸਾਰੇ ਜੀ ਜੰਤ ਤੁਸੀਂ ਪਾਲਣ ਕਰਦੇ ਹੋ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ ਪਰਮੇਸ਼ਰ ਜੀ, ਮੈਂ ਤੁਹਾਡੇ ਦੁਆਰੇ ਦੁਆਰ ਸਾਧ ਸੰਗਤ ਦੀ ਸਰਨ ਓਟ ਵਿੱਚ ਪਿਆ ਹਾਂ। ਵਡਹੰਸ ਮਹੱਲਾ ਪੰਜਵਾ। ਤੂੰ ਵੱਡ ਦਾਤਾ ਅੰਤਰ ਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਹੇ ਮਹਾਰਾਜ ਜੀ, ਤੂੰ ਸਭ ਤੋਂ ਵੱਡਾ ਤ੍ਰੈ ਕਾਲ ਆਬਾਦ ਰੂਪ ਹੈ, ਸਭਨਾਂ ਦਾ ਦਾਤਾਰ ਤੇ ਅੰਤਰਜਾਮੀ ਅੰਦਰ ਦੀ ਜਾਣਨ ਵਾਲਾ ਹੈ। ਹੇ ਪੂਰਨ ਵਿਆਪਕ ਤੇ ਸਭਨਾਂ ਦੇ ਸੁਆਮੀ ਮਾਲਕ ਪ੍ਰਭੂ ਪਰਮੇਸ਼ਰ ਜੀ, ਤੂੰ ਸਾਰਿਆਂ ਦੇ ਵਿੱਚ ਪਸਰਿਆ ਹੋਇਆ ਹੈ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ ਰਹਾਉ। ਹੇ ਮੇਰੇ ਪ੍ਰੀਤਮ ਪਿਆਰੇ ਪ੍ਰਭ ਪਰਮੇਸ਼ਰ, ਮੈਨੂੰ ਕੇਵਲ ਤੇਰੇ ਨਾਮ ਦਾ ਹੀ ਆਸਰਾ ਹੈ। ਮੈਂ ਤੁਹਾਡਾ ਨਾਮ ਸ਼ਰਧਾ ਤੇ ਵਿਸ਼ਵਾਸ ਰੂਪ ਸੁਣ ਕੰਨਾਂ ਦੁਆਰਾ ਸਰਵਨ ਕਰਕੇ ਹੀ ਜਿਉਂਦਾ ਹਾਂ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਤੇਰੀ ਸਰਣ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਧੂਰੇ। ਹੇ ਮੇਰੇ ਪੂਰਨ ਸਤਿਗੁਰੂ ਸਾਹਿਬ ਜੀ, ਮੈਂ ਤੁਹਾਡੀ ਸਰਣ ਓਟ ਪਨਾਹ ਵਿੱਚ ਪਿਆ ਹਾਂ। ਮੇਰਾ ਤੇਰੇ ਸੰਤਾਂ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਚਰਨ ਧੂੜ ਨਾਲ ਮਨ ਨਿਰਮਲ ਸ਼ੁੱਧ ਹੋ ਜਾਂਦਾ ਹੈ। ਚਰਨ ਕਮਲ ਹਿਰਦੈ ਉਰ ਧਾਰੇ, ਤੇਰੇ ਦਰਸ਼ਨ ਕਉ ਜਾਈ ਬਲਹਾਰੇ। ਹੇ ਮਹਾਰਾਜ ਜੀ, ਤੁਹਾਡੇ ਕਮਲਵਤ ਨਿਰਲੇਪ ਚਰਨ ਮੈਂ ਆਪਣੇ ਹਿਰਦੈ ਮਨ ਦੇ ਅੰਦਰ ਧਾਰਨ ਕੀਤੇ ਹਨ। ਤੁਹਾਡੇ ਦਰਸ਼ਨ ਦੀਦਾਰ ਤਾਈਂ ਮੈਂ ਬਲਹਾਰੇ ਕੁਰਬਾਨ ਜਾਂਦਾ ਹਾਂ।
ਕਰ ਕਿਰਪਾ ਤੇਰੇ ਗੁਣ ਗਾਵਾ, ਨਾਨਕ ਨਾਮ ਜਪਤ ਸੁਖ ਪਾਵਾ। ਹੇ ਮਹਾਰਾਜ ਜੀ, ਤੂੰ ਆਪਣੀ ਕਿਰਪਾ ਮਿਹਰ ਕਰ, ਜਿਸ ਕਰਕੇ ਮੈਂ ਤੇਰੇ ਗੁਣਾਂ ਤਾਈਂ ਗਾਉਣਾ ਕਰਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤੁਹਾਡੇ ਨਾਮ ਨੂੰ ਜਪਦਿਆਂ ਹੀ ਆਤਮਿਕ ਸੁਖ ਆਨੰਦ ਨੂੰ ਪ੍ਰਾਪਤ ਕਰਾਂ। ਵਡਹੰਸ ਮਹੱਲਾ ਪੰਜਵਾ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਸੰਤ ਜਨਾਂ ਦੇ ਸੰਗ ਤੋਂ ਨਾਮ ਦੀ ਪ੍ਰਾਪਤੀ ਦੇ ਤੇ ਨਾਮ ਤੋਂ ਪਰਮੇਸ਼ਰ ਦੀ ਕਿਰਪਾਲਤਾ ਬਾਰੇ ਕਥਨ ਕਰਦੇ ਆ। ਸਾਧ ਸੰਗ ਹਰ ਅੰਮ੍ਰਿਤ ਪੀਜੈ, ਨਾ ਜੀਉ ਮਰੈ ਨ ਕਬਹੂ ਛੀਜੈ। ਸਾਧ ਸੰਗ ਮਹਾਤਮਾ ਜਨਾਂ ਦੀ ਸੰਗਤ ਵਿੱਚੋਂ ਪਰਮੇਸ਼ਰ ਦਾ ਨਾਮ ਅੰਮ੍ਰਿਤ ਪੀਣਾ ਕਰੀਦਾ ਹੈ। ਇਸ ਨਾਮ ਅੰਮ੍ਰਿਤ ਦੇ ਪੀਣ ਵਾਲੇ ਦਾ ਨਾ ਕਦੇ ਜੀਵ ਮੌਤ ਕਰਕੇ ਮਰਦਾ ਜੀਉ ਤੇ ਨਾ ਹੀ ਕਦ ਕਬਹੂ ਛੀਜੈ ਨਾਸ਼ ਹੁੰਦਾ। ਵਡਭਾਗੀ ਗੁਰ ਪੂਰਾ ਪਾਈਐ, ਗੁਰ ਕਿਰਪਾ ਤੇ ਪ੍ਰਭੂ ਧਿਆਈਐ ਰਹਾਉ। ਵੱਡੇ ਭਾਗਾਂ ਕਰਕੇ ਹੀ ਪੂਰਨ ਗੁਰੂ ਪ੍ਰਾਪਤ ਕਰੀਦਾ ਹੈ। ਫਿਰ ਗੁਰਾਂ ਦੀ ਕਿਰਪਾ ਮਿਹਰ ਤੋਂ ਹੀ ਪ੍ਰਭੂ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਦਾ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਰਤਨ ਜਵਾਹਰ ਹਰ ਮਾਣਕ ਲਾਲਾ, ਸਿਮਰ ਸਿਮਰ ਪ੍ਰਭ ਭਏ ਨਿਹਾਲਾ। ਪਰਮੇਸ਼ਰ ਦਾ ਨਾਮ ਰਤਨ ਜਵਾਹਰ ਮਾਣਕ ਤੇ ਲਾਲਾਂ ਦੀ ਨਿਆਈ ਅਮੋਲਕ ਹੈ। ਵੈਰਾਗ ਰੂਪੀ ਰਤਨ, ਗਿਆਨ ਰੂਪੀ ਜਵਾਹਰ, ਸਰਵਣ ਮੰਨਣ ਨਿਧਿਆਸਨ ਰੂਪੀ ਮਾਣਕ ਤੇ ਪ੍ਰੇਮ ਰੂਪੀ ਲਾਲ ਦੇ ਦੇਣ ਵਾਲਾ ਉਸ ਪ੍ਰਭੂ ਪਰਮੇਸ਼ਰ ਦੇ ਨਾਮ ਨੂੰ ਸਿਮਰ ਸਿਮਰ ਯਾਦ ਕਰ ਕਰਕੇ ਅਸੀਂ ਨਿਹਾਲ ਨਿਹਾਲਾ ਆਨੰਦ ਪ੍ਰਸੰਨ ਹੋਏ ਹਾਂ, ਨਿਹਾਲਾ ਦੁੱਖਾਂ ਤੋਂ ਰਹਿਤ ਹੋ ਗਏ ਹਾਂ। ਉਸ ਸਿਮਰ ਸਿਮਰਨੇ ਯੋਗ ਪਰਮੇਸ਼ਰ ਦੇ ਨਾਮ ਨੂੰ ਸਿਮਰ ਚੇਤੇ ਕਰਕੇ ਅਸੀਂ ਨਿਹਾਲਾ ਭਾਵ ਆਨੰਦ ਵਿੱਚ ਹੋ ਗਏ ਹਾਂ। ਜਤ ਕਤ ਪੇਖੋ ਸਾਧੂ ਸਰਣਾ, ਹਰ ਗੁਣ ਗਾਏ ਨਿਰਮਲ ਮਨ ਕਰਣਾ। ਅਸੀਂ ਜਿੱਥੇ ਕਿਤੇ ਵੀ ਵੇਖਦੇ ਹਾਂ, ਉੱਥੇ ਸੰਤ ਜਨਾਂ ਦੀ ਸਰਣਾ ਓਟ ਵਿੱਚ ਪੈ ਕੇ ਲੋਕ ਪਰਲੋਕ ਵਿੱਚ ਉਧਾਰ ਹੁੰਦਾ। ਜਿਨ੍ਹਾਂ ਨੇ ਵੀ ਹਰੀ ਦੇ ਗੁਣਾਂ ਨੂੰ ਗਾਉਣਾ ਕੀਤਾ, ਉਹਨਾਂ ਨੇ ਆਪਣੇ ਮਨ ਅੰਤঃਕਰਨ ਨੂੰ ਨਿਰਮਲ ਸ਼ੁੱਧ ਉਜਲਾ ਕਰਨਾ ਕੀਤਾ ਹੈ। ਘਟ ਘਟ ਅੰਤਰ ਮੇਰਾ ਸੁਆਮੀ ਬੂਠਾ, ਨਾਨਕ ਨਾਮ ਪਾਇਆ ਪ੍ਰਭ ਤੂਠਾ। ਮੇਰਾ ਸੁਆਮੀ ਮਾਲਕ waheguru ਸਾਰੇ ਹੀ ਘਟਾਂ ਘਟਾਂ ਹਿਰਦਿਆਂ ਹਿਰਦਿਆਂ ਵਿੱਚ, ਉਹ ਚੌਹਾਂ ਖਾਣੀਆਂ ਦੇ ਘਟਾਂ ਵਿੱਚ ਬੂਠਾ ਵਸਿਆ ਹੋਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦੋਂ ਪ੍ਰਭ ਪਰਮੇਸ਼ਰ ਤੂਠਾ ਪ੍ਰਸੰਨ ਹੋਇਆ, ਤਰੁੱਠਿਆ, ਤਦੋਂ ਹੀ ਅਸਾਂ ਨੇ ਨਾਮ ਦੀ ਦਾਤ ਨੂੰ ਪ੍ਰਾਪਤ ਕੀਤਾ ਹੈ। waheguru waheguru.
Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।